ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਫ਼ਤਾਵਾਰੀ ਸਜੇ ਹੋਏ ਦੀਵਾਨਾਂ 'ਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ। ਹਰ ਐਤਵਾਰ ਦੀ ਤਰ੍ਹਾਂ ਨੌਜਵਾਨਾਂ ਨੇ, ਮਾਤਾਵਾਂ ਭੈਣਾਂ ਨੇ ਰਲ ਮਿਲ ਕੇ ਸੰਗਤੀ ਰੂਪ ਦੇ ਵਿੱਚ ਧੁਰ ਕੀ ਬਾਣੀ, ਸੁਖਮਨੀ ਸਾਹਿਬ ਬਾਣੀ ਦੇ ਜਾਪ ਕੀਤੇ। ਆਓ ਜਿੰਨਾ ਕੁ ਵੀ ਸਮਾਂ ਮਿਲਿਆ ਹੈ, ਜੋ ਪੋਹ ਦੇ ਮਹੀਨੇ ਦੇ ਅੰਦਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਅਨੰਦਪੁਰ ਦੇ ਕਿਲ੍ਹੇ ਨੂੰ ਛੱਡਦੇ ਨੇ ਛੇ ਪੋਹ ਦੀ ਰਾਤ ਨੂੰ। ਅੱਜ ਅੱਠ ਪੋਹ ਦਾ ਦਿਨ ਹੈ। ਅੱਜ ਦੇ ਦਿਨ ਚਮਕੌਰ ਦੀ ਗੜ੍ਹੀ ਦੇ ਅੰਦਰ ਬਹੁਤ ਭਾਰੀ ਜਿਹੜੀ ਜੰਗ ਹੋਈ। ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਦੇ ਇਤਿਹਾਸ ਤੇ ਸਾਂਝ ਪਾਵਾਂਗੇ। ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ। ਜਿਸ ਵੇਲੇ ਸਰਕਾਰ ਵੱਲੋਂ ਕਿਸੇ ਨੂੰ ਸ਼ਹੀਦ ਕੀਤਾ ਜਾਂਦਾ ਹੈ ਜਾਂ ਬੰਦੀ ਬਣਾਇਆ ਜਾਂਦਾ ਹੈ, ਅੱਜ ਵੀ ਇਹ ਏਦਾਂ ਦਾ ਮਾਹੌਲ ਸਿਰਜਿਆ ਜਾਂਦਾ ਹੈ। ਇਹਦੇ ਦੋ ਪੱਖ ਨੇ। ਇੱਕ ਤੇ ਜਿਹੜੇ ਤੁਹਾਡੇ ਹੱਕ ਦੇ ਵਿੱਚ ਨੇ, ਉਹਨਾਂ ਦੇ ਵਿੱਚ ਜੋਸ਼ ਆਵੇਗਾ, ਜਜ਼ਬਾ ਆਵੇਗਾ, ਤੇ ਜਿਹੜੇ ਤੁਹਾਡੇ ਵਿਰੋਧ ਦੇ ਵਿੱਚ ਨੇ, ਉਹ ਇੰਨੀ ਗੱਲ ਕਹਿਣਗੇ ਵੀ ਵੇਖ ਲਓ, ਉਹਨੇ ਥੋੜ੍ਹੀ ਜਿਹੀ ਬੋਲਣ ਦੀ ਹਿੰਮਤ ਕੀਤੀ ਤੇ ਉਹਦਾ ਸਰਕਾਰਾਂ ਨੇ ਕੀ ਹਾਲ ਕੀਤਾ।
ਦੋ ਪਹਿਲੂ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਤਿਲਕ ਜੰਜੂ ਵਾਸਤੇ ਆਪਣਾ ਜਿਹੜਾ ਸੀਸ ਹੈ ਉਹ ਚਾਂਦਨੀ ਚੌਂਕ ਦੇ ਵਿੱਚ ਕਟਵਾਉਂਦੇ ਨੇ। ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਨੌਂ ਸਾਲ ਦੀ ਉਮਰ ਹੈ, ਸਤਿਗੁਰੂ ਜੀ ਨੇ ਪ੍ਰਣ ਕੀਤਾ ਵੀ ਚੁੱਪ ਕਰਕੇ ਨਹੀਂ ਬੈਠਣਾ, ਇਹ ਜਿਹੜੇ ਪਹਾੜੀ ਰਾਜੇ, ਇਹ ਜਿਹੜੇ ਮੁਗਲ ਬਾਦਸ਼ਾਹ ਔਰੰਗਜ਼ੇਬ ਵਰਗੇ, ਇਹਨਾਂ ਤੋਂ ਸਤਿਗੁਰੂ ਜੀ ਦੀ ਸ਼ਹੀਦੀ ਦਾ ਜਿਹੜਾ ਬਦਲਾ ਹੈ ਉਹ ਲਿਆ ਜਾਵੇਗਾ। ਸਤਿਗੁਰੂ ਜੀ ਨੇ ਖਾਲਸਾ ਪੰਥ ਜਿਹੜਾ ਹੈ ਸਾਜਿਆ। ਪਹਿਲਾਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਦੀਵਾਨ ਨੰਦ ਚੰਦ ਦੀ ਡਿਊਟੀ ਲਾ ਕੇ ਰਣਜੀਤ ਨਗਾਰਾ ਜਿਹੜਾ ਹੈ ਉਹ ਸਤਿਗੁਰੂ ਜੀ ਨੇ ਤਿਆਰ ਕਰਵਾਇਆ। ਸਤਿਗੁਰੂ ਜੀ ਦੇ ਸੀਸ ਦੇ ਉੱਪਰ, ਦਸਤਾਰ ਦੇ ਉੱਪਰ ਕਲਗੀ ਬੜੀ ਸੁੰਦਰ ਸੋਭਦੀ ਹੈ। ਰਾਜਿਆਂ ਮਹਾਰਾਜਿਆਂ ਵਾਲੀ ਪੋਸ਼ਾਕ ਹੈ, ਸ਼ਾਹੀ ਠਾਠ ਬਾਠ ਹੈ ਸਤਿਗੁਰੂ ਜੀ ਦੀ। ਕੋਲ ਬਾਜ ਹੈ, ਪ੍ਰਸਾਦੀ ਹਾਥੀ ਹੈ ਸਤਿਗੁਰੂ ਜੀ ਦੇ ਕੋਲ। ਇਹ ਸਾਰਾ ਕੁਝ ਜਿਹੜਾ ਪਹਾੜੀ ਰਾਜੇ ਭੀਮ ਚੰਦ ਹੋਣੇ, ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਭੀਮ ਚੰਦ ਨੇ ਜਿਸ ਵੇਲੇ ਸਤਿਗੁਰੂ ਜੀ ਦੇ ਕੋਲ ਆਇਆ ਅਨੰਦਪੁਰ ਸਾਹਿਬ ਵਿਖੇ, ਜਦੋਂ ਇਹਨੇ ਪ੍ਰਸਾਦੀ ਹਾਥੀ ਵੇਖਿਆ ਤੇ ਵੇਖ ਕੇ ਬੜਾ ਹੈਰਾਨ ਹੋਇਆ। ਸਫੈਦ ਹਾਥੀ, ਮਨ ਦੇ ਵਿੱਚ ਸੋਚਿਆ, ਕਹਿੰਦਾ ਇਦਾਂ ਦਾ ਹਾਥੀ ਤੇ ਔਰੰਗਜ਼ੇਬ ਬਾਦਸ਼ਾਹ ਦੇ ਕੋਲ ਵੀ ਨਹੀਂ, ਤੇ ਸਾਨੂੰ ਇਹ ਹਾਥੀ ਕਿੱਥੋਂ ਪ੍ਰਾਪਤ ਹੋਣਾ, ਕਿੱਥੋਂ ਨਸੀਬ ਹੋਣਾ। ਇਹਨੇ ਸਤਿਗੁਰੂ ਜੀ ਦੇ ਕੋਲੋਂ ਹਾਥੀ ਤੇ ਹੋਰ ਕਈ ਕੀਮਤੀ ਵਸਤੂਆਂ ਮੰਗੀਆਂ। ਜਦੋਂ ਇਹਦੇ ਪੁੱਤਰ ਅਜਮੇਰ ਚੰਦ ਦਾ ਵਿਆਹ ਸੀ, ਫਤਿਹ ਸ਼ਾਹ ਦੀ ਪੁੱਤਰੀ ਦੇ ਨਾਲ ਇਹਦਾ ਵਿਆਹ ਹੁੰਦਾ, ਇਹਦੇ ਪੁੱਤਰ ਅਜਮੇਰ ਚੰਦ ਦਾ। ਸਤਿਗੁਰੂ ਜੀ ਇਹਦੀ ਨੀਤ ਨੂੰ ਜਾਣਦੇ ਸੀ। ਗੁਰੂ ਸਾਹਿਬ ਜੀ ਨੇ ਇਹ ਜਿਹੜਾ ਸਫੈਦ ਹਾਥੀ, ਚੰਦਨ ਦੀ ਚੌਂਕੀ, ਹੋਰ ਕਈ ਜਿਹੜਾ ਸਾਜੋ ਸਮਾਨ ਦੇਣ ਤੋਂ ਮਨਾ ਕਰ ਦਿੱਤਾ। ਹੁਣ ਇਹਦੇ ਮਨ ਦੇ ਅੰਦਰ ਬੜਾ ਰੋਸ ਹੈ। ਇਸੇ ਹੀ ਤਰ੍ਹਾਂ ਚੱਲਦਿਆਂ ਹੋਇਆਂ ਇਹਨੇ ਸਭ ਤੋਂ ਪਹਿਲਾਂ ਜਿਹੜੀ ਭੰਗਾਣੀ ਦੀ ਯੁੱਧ ਹੁੰਦੀ ਹੈ, ਇਹ ਜਿਹੜਾ ਜੰਗ ਹੁੰਦਾ ਹੈ, ਇਹ ਭੀਮ ਚੰਦ ਹੁਣਾਂ ਦੇ ਨਾਲ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਪਾਉਂਟਾ ਸਾਹਿਬ ਦੀ ਧਰਤੀ ਤੇ।
ਜਦੋਂ ਨਾਹਨ ਦੇ ਰਾਜੇ ਨੇ ਸਤਿਗੁਰੂ ਮੇਦਨੀ ਪ੍ਰਕਾਸ਼ ਰਾਜੇ ਨੇ ਸਤਿਗੁਰੂ ਜੀ ਨੂੰ ਆਪਣੇ ਕੋਲ ਬੁਲਾਇਆ ਸੀ। ਇਸ ਤਰ੍ਹਾਂ ਭਾਵ ਕਿ ਇਹ ਜਿਹੜੇ ਪਹਾੜੀ ਰਾਜੇ ਸੀ, ਇਹ ਸਤਿਗੁਰੂ ਜੀ ਦੀ ਚੜ੍ਹਦੀ ਕਲਾ ਜਿਹੜੀ ਬਰਦਾਸ਼ਤ ਨਹੀਂ ਕਰ ਸਕਦੇ। ਹੁਣ ਇਹਨਾਂ ਨੇ ਕਈ ਵਾਰੀ ਅਨੰਦਪੁਰ ਜੰਗਾਂ ਕੀਤੀਆਂ, ਕਈ ਵਾਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ। ਹੁਣ ਸਤਾਰਾਂ ਸੌ ਚਾਰ ਆਈ ਹੈ, ਸਤਾਰਾਂ ਸੌ ਇਕਾਹਠ ਬਿਕਰਮੀ। ਹੁਣ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਹੁਣ ਸੱਤ ਤੋਂ ਅੱਠ ਮਹੀਨੇ ਹੋ ਚੱਲੇ ਨੇ। ਜਿੰਨੀਆਂ ਵੀ ਪਿੱਛੇ ਬਰਸਾਤਾਂ ਲੰਘੀਆਂ, ਧੁੱਪਾਂ ਲੰਘੀਆਂ, ਸਾਰਾ ਇਹ ਮੁਗਲ ਤੇ ਪਹਾੜੀ ਫੌਜਾਂ ਨੇ ਆਪਣੇ ਪਿੰਡੇ ਤੇ ਹੰਢਾਇਆ। ਹੁਣ ਪੋਹ ਦਾ ਮਹੀਨਾ ਆਇਆ ਹੈ, ਠੰਡ ਠੰਡ ਜਿਹੜੀ ਹੈ ਉਹ ਕਹਿਰ ਦੀ ਹੈ। ਫੌਜਾਂ ਦੇ ਵੀ ਕੋਈ ਬਹੁਤੇ ਸੁਖਾਵੇਂ ਹਾਲਤ ਨਹੀਂ ਸੀ। ਹੁਣ ਇਹਨਾਂ ਨੇ ਇੱਕ ਗਊ ਜਿਹੜੀ ਹੈ ਆਟੇ ਦੀ ਬਣਾ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਭੇਜੀ, ਗਊ ਭੇਜੀ, ਸਾਲਗ੍ਰਾਮ ਪੱਥਰ, ਗੀਤਾ ਭੇਜੀ, ਹੋਰ ਆਪਣੇ ਧਾਰਮਿਕ ਚਿੰਨ੍ਹ ਜਿਹੜੇ ਨੇ ਇਹ ਭੇਜ ਕੇ ਆਖਿਆ ਜੀ ਸਾਨੂੰ ਗਊ ਦੀ ਕਸਮ ਲੱਗੇ, ਸਾਨੂੰ ਭਗਵਤ ਗੀਤਾ ਦੀ ਕਸਮ ਲੱਗੇ। ਇਧਰੋਂ ਔਰੰਗਜ਼ੇਬ ਨੇ ਕੁਰਾਨ ਸ਼ਰੀਫ ਭੇਜੀ ਹੈ ਵੀ ਸਤਿਗੁਰੂ ਜੀ ਕਲਗੀਆਂ ਵਾਲੇ ਪਾਤਸ਼ਾਹ ਇੱਕ ਵਾਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਲੇ ਜਾਵੋ, ਅਸੀਂ ਤੁਹਾਨੂੰ ਕੁਝ ਵੀ ਕਹਿੰਦੇ ਨਹੀਂ, ਸਾਡੀ ਵੀ ਥੋੜ੍ਹੀ ਬਹੁਤੀ ਇੱਜ਼ਤ ਰਹਿ ਜਾਵੇਗੀ ਵੀ ਇੰਨੇ ਮਹੀਨਿਆਂ ਤੋਂ ਅਨੰਦਪੁਰ ਸਾਹਿਬ ਨੂੰ ਇਹਨਾਂ ਨੇ ਘੇਰਾ ਪਾਇਆ ਸੀ ਤੇ ਗੁਰੂ ਸਾਹਿਬ ਜੀ ਇਹਨਾਂ ਦੇ ਅੱਗੇ ਝੁਕ ਨਹੀਂ ਸਕੇ। ਸਤਿਗੁਰੂ ਜੀ ਨੂੰ ਸਿੰਘ ਕਹਿੰਦੇ ਨੇ, ਵੇਖੋ ਧਰਮ ਦੇ ਨਾਂ ਤੇ ਸਤਿਗੁਰੂ ਜੀ ਇਹ ਜਿਹੜੇ ਮੁਗਲ ਤੇ ਪਹਾੜੀ ਰਾਜੇ ਕਸਮਾਂ ਖਾਂਦੇ ਨੇ, ਮੰਨ ਜਾਵੋ। ਸਤਿਗੁਰੂ ਜੀ ਕਹਿੰਦੇ ਕਸਮ ਵਾਲੇ ਤੇ ਕਦੇ ਵੀ ਯਕੀਨ ਨਹੀਂ ਕਰਨਾ। ਸਤਿਗੁਰੂ ਜੀ ਬਾਰ-ਬਾਰ ਸਿੰਘ ਕਹਿੰਦੇ, ਸਤਿਗੁਰੂ ਜੀ ਕਹਿੰਦੇ ਸਿੰਘੋ ਠੀਕ ਹੈ, ਜਿਵੇਂ ਤੁਹਾਡੀ ਇੱਛਾ, ਤੁਸੀਂ ਆਪ ਹੀ ਸਾਰਾ ਕੁਝ ਵੇਖ ਲੈਣਾ ਤੇ ਆਪ ਹੀ ਆਪਣੇ ਪਿੰਡੇ ਤੇ ਹੰਢਾਉਣਾ। ਹੁਣ ਛੇ ਪੋਹ ਦੀ ਰਾਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਅਨੰਦਪੁਰ ਦਾ ਕਿਲ੍ਹਾ ਛੱਡਣ ਲੱਗੇ ਨੇ। ਜਿਸ ਵੇਲੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਸਤਿਗੁਰੂ ਜੀ ਪਰਿਵਾਰ ਦੇ ਸਮੇਤ ਅਨੰਦਪੁਰ ਦੀ ਗਲੀ ਗਲੀ ਦੇ ਵਿੱਚ ਗਏ ਕਲਗੀਧਰ ਪਾਤਸ਼ਾਹ ਜੀ। ਸਤਿਗੁਰੂ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਸਤਿਗੁਰੂ ਜੀ ਦੇ ਨਾਲ ਭਾਈ ਚੋਪਾ ਸਿੰਘ ਜੀ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਅਨੰਦਪੁਰ ਵੱਲ ਮੁੜ ਕੇ ਫਿਰ ਵੇਖਦੇ ਨੇ ਤੇ ਭਾਈ ਚੋਪਾ ਸਿੰਘ ਜੀ ਕਹਿੰਦੇ ਸਾਹਿਬਜ਼ਾਦਿਆਂ ਨੂੰ, ਬਾਬਾ ਜੀ ਕੀ ਵੇਖਦੇ ਹੋ? ਥੋੜੇ ਕੁ ਸਮੇਂ ਨੂੰ ਜਦੋਂ ਹਾਲਾਤ ਸੁਖਾਵੇਂ ਹੋ ਗਏ, ਅਸੀਂ ਫਿਰ ਅਨੰਦਪੁਰ ਵਾਪਸ ਆ ਜਾਣਾ।
ਬਾਬਾ ਅਜੀਤ ਸਿੰਘ ਜੀ ਨੇ ਆਖਿਆ, ਇਹ ਤੇ ਹੁਣ ਪਰਮੇਸ਼ਰ ਵਾਹਿਗੁਰੂ ਜੀ ਦੀ ਮਰਜ਼ੀ ਹੈ, ਅਨੰਦਪੁਰ ਸਾਹਿਬ ਅਸੀਂ ਵਾਪਸ ਆਉਣਾ ਹੈ ਕਿ ਨਹੀਂ। ਸਤਿਗੁਰੂ ਜੀ ਨੇ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ, ਗੁਰਦੁਆਰਾ ਸੀਸਗੰਜ ਸਾਹਿਬ ਸਤਿਗੁਰੂ ਜੀ ਨੇ ਪਰਿਵਾਰ ਸਮੇਤ ਨਮਸਕਾਰ ਕੀਤੀ, ਮੱਥਾ ਟੇਕਿਆ, ਉੱਚੀ ਸਾਰੀ ਆਵਾਜ਼ ਦਿੱਤੀ, ਕੋਈ ਗੁਰੂ ਦਾ ਸਿੱਖ ਇੱਥੇ ਹੈਗਾ ਜਿਹੜਾ ਇਸ ਅਸਥਾਨ ਦੀ ਸੇਵਾ ਨਿਭਾਵੇ? ਇੱਕ ਸਿੰਘ ਆਇਆ, ਇੱਕ ਸਿੱਖ ਆਇਆ, ਭਾਈ ਗੁਰਬਖਸ਼ ਉਦਾਸੀ। ਉਹਨੇ ਸਤਿਗੁਰੂ ਜੀ ਦੇ ਅੱਗੇ ਹੱਥ ਜੋੜਿਆ, ਆਖਿਆ, ਸਤਿਗੁਰੂ ਜੀ, ਸੇਵਾ ਜਿਹੜੀ ਹੈ ਮੈਨੂੰ ਬਖਸ਼ੋ। ਤੇ ਸਤਿਗੁਰੂ ਜੀ ਕਹਿੰਦੇ, ਭਾਈ ਗੁਰਬਖਸ਼ ਨੂੰ ਕਿ ਤੂੰ ਇਹ ਸਥਾਨ ਦੀ ਸੇਵਾ ਕਰਨੀ ਹੈ, ਇੱਕ ਗੱਡਾ ਜਿਹੜਾ ਅਨਾਜ ਦਾ ਭਰਿਆ ਹੋਇਆ ਸਤਿਗੁਰੂ ਜੀ ਕਹਿੰਦੇ ਤੇਰੇ ਵਾਸਤੇ ਛੱਡ ਚੱਲੇ ਆ, ਤੇ ਥੋੜੇ ਸਮੇਂ ਨੂੰ ਹਾਲਾਤ ਜਿਹੜੇ ਨੇ ਸੁਖਾਵੇਂ ਹੋ ਜਾਣਗੇ ਤੇ ਬੜੀ ਕਿਰਪਾ ਹੋਵੇਗੀ ਆਨੰਦਾਂ ਦੀ ਪੁਰੀ ਤੇ। ਸਤਿਗੁਰੂ ਜੀ ਪਰਿਵਾਰ ਦੇ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਿਆਗਿਆ, ਨਾਲ ਪੂਰਾ ਪਰਿਵਾਰ ਹੈ, ਸਾਹਿਬਜ਼ਾਦੇ ਨੇ, ਜਾਨ ਤੋਂ ਪਿਆਰੇ ਸਿੰਘ ਨੇ। ਹੁਣ ਰਾਤ ਜਿਹੜੀ ਹੈ ਬਹੁਤ ਮੀਂਹ ਪੈ ਰਿਹਾ ਹੈ, ਹਨੇਰੀ ਰਾਤ ਹੈ, ਤੇ ਸਤਿਗੁਰੂ ਜੀ ਚੱਲਦਿਆਂ ਚੱਲਦਿਆਂ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ। ਤੇ ਜਦੋਂ ਕੀਰਤਪੁਰ ਸਾਹਿਬ ਲੰਘ ਗਏ ਤੇ ਇਹ ਜਿਹੜੀ ਫੌਜ ਸੀ ਮੁਗਲਾਂ ਦੀ, ਇਹਨਾਂ ਨੇ ਹੱਲਾ ਬੋਲ ਦਿੱਤਾ ਵੀ ਹੁਣ ਪਿੱਛੇ ਅਨੰਦਪੁਰ ਸਾਹਿਬ ਵਾਪਸ ਨਹੀਂ ਜਾ ਸਕਦੇ। ਹੁਣ ਮੁਗਲਾਂ ਦੇ ਹੱਲੇ ਦਾ ਸਿੰਘਾਂ ਨੇ ਫਿਰ ਕਰਾਰਾ ਜਵਾਬ ਦਿੱਤਾ। ਭਾਈ ਉਦੇ ਸਿੰਘ ਜੀ, ਭਾਈ ਮਣੀ ਸਿੰਘ ਦੇ ਸੁਪੁੱਤਰ ਨੇ ਭਾਈ ਉਦੇ ਸਿੰਘ ਜੀ, ਇਹਨਾਂ ਦੇ ਨਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸਰਸਾ ਨਦੀ ਦੇ ਕੰਢੇ ਦੇ ਉੱਤੇ ਇਹਨਾਂ ਨੇ ਫਿਰ ਵੈਰੀਆਂ ਦੇ ਨਾਲ ਲਾਹੂ ਲਿਆ। ਬਹੁਤ ਸਾਰੇ ਸਿੰਘ ਜਿਹੜੇ ਇੱਥੇ ਸ਼ਹੀਦ ਹੋਏ। ਭਾਈ ਉਦੇ ਸਿੰਘ ਵੀ ਇੱਥੇ ਸ਼ਹੀਦ ਹੁੰਦੇ ਨੇ ਕਲਪ ਬ੍ਰਿਕਸ਼ ਦੇ ਹੇਠਾਂ। ਭਾਈ ਉਦੇ ਸਿੰਘ ਜੀ ਫਿਰ ਇੱਥੇ ਸ਼ਹੀਦ ਹੋਏ। ਇੱਥੇ ਹੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਸਾਰਾ ਪਰਿਵਾਰ ਜਿਹੜਾ ਹੈ ਉਹ ਵਿਛੜਿਆ। ਭਾਈ ਮਣੀ ਸਿੰਘ ਹੁਣਾਂ ਦੇ ਨਾਲ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਭਾਈ ਜਵਾਹਰ ਸਿੰਘ ਦੇ ਘਰ ਵੱਲ ਨੂੰ ਚਲੇ ਜਾਂਦੇ ਨੇ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇਹ ਵੀ ਸਰਸਾ ਨਦੀ ਦੇ ਕੰਢੇ ਤੇ ਵਿਛੜ ਗਏ। ਇਹਨਾਂ ਦਾ ਵੀ ਸਿੰਘਾਂ ਦੇ ਦਲ ਦੇ ਨਾਲੋਂ ਵਿਛੋੜਾ ਪੈ ਗਿਆ, ਘੁੰਮੀ ਜਾ ਰਹੇ ਨੇ, ਕੁਝ ਵੀ ਦਿਖਾਈ ਨਹੀਂ ਦਿੰਦਾ ਕਿਹੜੇ ਪਾਸੇ ਜਾਣਾ, ਅੱਗੇ ਕੋਈ ਰਾਹ ਨਹੀਂ।
ਸਤਿਗੁਰੂ ਜੀ ਸਰਸਾ ਨਦੀ ਦੇ ਕੰਢੇ ਤੇ ਸੱਤ ਪੋਹ ਦੀ ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ ਤੇ ਸਿੰਘਾਂ ਨੂੰ ਆਖਿਆ ਵੀ ਚੌਂਕੜਾ ਮਾਰੋ, ਨਿਤਨੇਮ ਕਰੀਏ, ਆਸਾ ਦੀ ਵਾਰ ਦੀ ਬਾਣੀ ਪੜ੍ਹੀਏ। ਵੇਖੋ ਸਤਿਗੁਰੂ ਜੀ, ਪਿੱਛੇ ਫੌਜ ਚੜ੍ਹੀ ਹੋਈ ਆ, ਅਗਲੇ ਪਾਸੇ ਸਰਸਾ ਨਦੀ ਜਿਹੜੀ ਉਹਦੇ ਵਿੱਚ ਹੜ੍ਹ ਆਇਆ ਹੋਇਆ ਤੇ ਅੰਤਾਂ ਦੀ ਠੰਡ ਹੈ, ਤੇ ਗੁਰੂ ਸਾਹਿਬ ਜੀ ਕਹਿੰਦੇ ਸਿੰਘੋ ਚੌਂਕੜਾ ਮਾਰੋ, ਨਿਤਨੇਮ ਦਾ ਸਮਾਂ ਹੋਇਆ। ਅਸੀਂ ਆਪਣੇ ਜੀਵਨ ਵੱਲ ਝਾਤੀ ਮਾਰ ਕੇ ਵੇਖੀਏ, ਸਾਡੇ ਤੇ ਕਦੇ ਏਦਾਂ ਦਾ ਸਮਾਂ ਆ ਜਾਵੇ ਅਸੀਂ ਬਾਣੀ ਪੜ੍ਹਾਂਗੇ। ਅਸੀਂ ਤੇ ਹੁਣ ਬਾਣੀ ਨਹੀਂ ਪੜ੍ਹਦੇ, ਇੰਨੀਆਂ ਸੁੱਖ ਸਹੂਲਤਾਂ, ਪਿੱਛੇ ਫੌਜ ਲੱਗੀ ਹੋਈ ਹੈ ਵੈਰੀਆਂ ਦੀ, ਤੇ ਤਾਂ ਵੀ ਸਤਿਗੁਰੂ ਜੀ ਅਡੋਲ ਬਾਣੀ ਪੜ੍ਹਦੇ ਪਏ ਨੇ, ਆਸਾ ਦੀ ਵਾਰ ਦੀ ਬਾਣੀ ਪੜ੍ਹੀ। ਇੰਨੇ ਚਿਰ ਨੂੰ ਭਾਈ ਬਚਿੱਤਰ ਸਿੰਘ ਜੀ, ਇਹਨਾਂ ਨੇ ਬੜਾ ਲੰਮਾ ਸਮਾਂ ਜਿਹੜੀ ਹੈ ਜੰਗ ਲੜੀ। ਇਹਨਾਂ ਨੇ ਮੁਗਲਾਂ ਨੂੰ ਸਤਿਗੁਰੂ ਜੀ ਦੇ ਅੱਗੇ ਤੱਕ ਨਹੀਂ ਆਉਣ ਦਿੱਤਾ। ਸਤਿਗੁਰੂ ਜੀ ਹੁਣ ਸਰਸਾ ਨਦੀ ਪਾਰ ਕੀਤੀ, ਹੁਣ ਕੋਟਲੇ ਨਗਰ ਦੇ ਵਿੱਚ ਪਹੁੰਚੇ ਨੇ ਨਿਹੰਗ ਖਾਂ ਦੇ ਕੋਲ। ਇਹ ਨਿਹੰਗ ਖਾਂ ਗੁਰੂ ਘਰ ਦਾ ਸ਼ਰਧਾਲੂ ਹੈ। ਇਹਦੇ ਕੋਲ ਪਹਿਲਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਵੀ ਇਹਨਾਂ ਦੇ ਘਰ ਆਏ, ਸੱਤਵੇਂ ਪਾਤਸ਼ਾਹ ਮਹਾਰਾਜ ਜੀ ਵੀ ਇਹਨਾਂ ਦੇ ਘਰ ਦੇ ਵਿੱਚ ਚਰਨ ਪਾਉਂਦੇ ਨੇ। ਭਾਈ ਬਚਿੱਤਰ ਸਿੰਘ ਵੀ ਜ਼ਖਮੀ ਹਾਲਤ ਦੇ ਵਿੱਚ ਬਾਅਦ ਵਿੱਚ ਇੱਥੇ ਪਹੁੰਚਦਾ ਹੈ। ਫਿਰ ਭਾਈ ਬਚਿੱਤਰ ਸਿੰਘ ਨੂੰ ਸਤਿਗੁਰੂ ਜੀ ਆਪਣੇ ਆਸਣ ਤੇ ਬਿਠਾਉਂਦੇ, ਮਲਮ ਪੱਟੀ ਕਰਦੇ। ਫਿਰ ਇੱਥੋਂ ਸਤਿਗੁਰੂ ਜੀ ਅੱਗੇ ਜਾਂਦੇ ਨੇ। ਭਾਈ ਜੀਵਨ ਸਿੰਘ ਜੀ ਜਿਹੜੇ ਦਿੱਲੀ ਤੋਂ ਸਤਿਗੁਰੂ ਜੀ ਦਾ ਸੀਸ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ, ਉਹ ਵੀ ਸਰਸਾ ਨਦੀ ਦੇ ਕੰਢੇ ਤੇ ਸ਼ਹੀਦ ਹੁੰਦੇ ਨੇ। ਬਹੁਤ ਘੰਟੇ ਉਹਨਾਂ ਨੇ ਜੰਗ ਲੜੀ। ਅੰਤਲੇ ਸਮੇਂ ਨੂੰ ਮੱਥੇ ਦੇ ਵਿੱਚ ਆ ਕੇ ਵੈਰੀ ਦੀ ਗੋਲੀ ਉਹਨਾਂ ਦੇ ਵੱਜਦੀ ਹੈ ਤੇ ਉਹ ਵੀ ਫਿਰ ਸੱਤ ਪੋਹ ਵਾਲੇ ਦਿਨ ਸ਼ਹੀਦੀ ਪ੍ਰਾਪਤ ਕਰਦੇ। ਸਤਿਗੁਰੂ ਜੀ ਸੱਤ ਪੋਹ ਦੀ ਰਾਤ ਨੂੰ ਚਮਕੌਰ ਦੀ ਗੜ੍ਹੀ ਪਹੁੰਚੇ ਨੇ ਰੋਪੜ ਤੋਂ ਹੁੰਦਿਆਂ ਹੋਇਆਂ। ਇੱਥੇ ਜਗਤ ਰਾਏ ਤੇ ਰੂਪ ਚੰਦ ਦੀ ਹਵੇਲੀ ਹੈ। ਇਹਨਾਂ ਨੇ ਆਖਿਆ, ਸਤਿਗੁਰੂ ਜੀ, ਸਾਡੀ ਜਿਹੜੀ ਕੱਚੀ ਹਵੇਲੀ ਤੁਹਾਡੇ ਅਨੰਦਪੁਰ ਦੇ ਕਿਲ੍ਹਿਆਂ ਦੀ ਬਰਾਬਰੀ ਤੇ ਨਹੀਂ ਕਰ ਸਕਦੀ, ਪਰ ਰੜੇ ਮੈਦਾਨ ਦੇ ਨਾਲ ਯੁੱਧ ਲੜਨ ਦੇ ਨਾਲੋਂ ਇਹ ਹਵੇਲੀ ਜਿਹੜੀ ਹੈ ਤੁਹਾਡੇ ਕੰਮ ਆ ਸਕਦੀ ਹੈ। ਸਤਿਗੁਰੂ ਜੀ, ਤੁਸੀਂ ਇੱਥੇ ਆਪਣੇ ਆਸਣ ਲਾਵੋ, ਤੁਸੀਂ ਇੱਥੇ ਆਪਣਾ ਮੋਰਚਾ ਬੰਦੀ ਕਰੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨਾਲ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਸਾਹਿਬਾਨ ਤੇ ਚਾਲੀ ਕੁ ਸਿੰਘਾਂ ਦਾ ਜਥਾ ਹੈ।
ਹੁਣ ਕਈ ਦਿਨਾਂ ਤੋਂ ਭੁੱਖੇ ਭਾਣੇ ਸਿੰਘ, ਠੰਡ ਦਾ ਮੌਸਮ ਹੈ, ਬਸਤਰ ਵੀ ਕੋਈ ਚੰਗੇ ਨਹੀਂ ਗਲ ਦੇ ਵਿੱਚ, ਛੋਟੀਆਂ ਦਸਤਾਰਾਂ ਕੇਸ ਦੀਆਂ। ਹੁਣ ਰਾਤ ਹੋਈ ਹੈ, ਭੁੱਖੇ ਭਾਣੇ ਸਿੰਘ ਜਿਹੜੇ ਨੇ ਆਰਾਮ ਕਰਦੇ ਪਏ ਨੇ, ਲੇਟੇ ਹੋਏ ਨੇ, ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਬਾਹਰ ਨਿਕਲਦੇ ਨੇ ਤੇ ਵੇਖਦੇ ਨੇ ਕਿ ਇਹ ਜਿਹੜੇ ਸਿੰਘ ਮੇਰੇ ਕੋਲ ਸੁੱਤੇ ਨੇ, ਸਵੇਰ ਨੂੰ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਨਹੀਂ ਹੋਣਾ। ਇਹਨਾਂ ਨੇ ਜੂਝ ਕੇ ਮੈਦਾਨ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਨੀਆਂ ਨੇ। ਸਤਿਗੁਰੂ ਜੀ ਪ੍ਰੇਮ ਦੇ ਨਾਲ ਦਿਲਾਸੇ ਦਿੰਦੇ ਨੇ, ਨਾਲੇ ਆਖਦੇ ਨੇ, ਖਿਤਾਬ ਦਿੰਦੇ ਨੇ, ਇਹ ਮੇਰਾ ਦਸ ਹਜ਼ਾਰੀ ਹੈ, ਇਹ ਮੇਰਾ ਪੰਜਾਹ ਹਜ਼ਾਰੀ ਹੈ, ਇਹ ਮੇਰਾ ਸਵਾ ਲੱਖੀ ਸਿੰਘ ਹੈ। ਸਤਿਗੁਰੂ ਜੀ ਪ੍ਰੇਮ ਕਰਦੇ ਨੇ ਆਪਣੇ ਸਿੰਘਾਂ ਨੂੰ। ਕਵੀ ਰਾਜ ਨੇ ਬੜਾ ਸੁੰਦਰ ਲਿਖਿਆ ਵੀ ਸਤਿਗੁਰੂ ਜੀ ਜਿਸ ਵੇਲੇ ਬਾਹਰ ਆਏ, ਕਹਿੰਦੇ ਚੂਮਾ ਕਭੀ ਹਲਕ ਕਭੀ ਦਹਿਨ ਚੂਮਣੇ ਬੈਠੇ, ਜਬ ਪਾਏ ਕੀ ਓਰ ਆਏ ਤੋ ਚਰਨ ਚੂਮਣੇ ਬੈਠੇ। ਸਤਿਗੁਰੂ ਜੀ ਕਦੇ ਸਿੰਘਾਂ ਦੇ ਹੱਥ ਚੁੰਮਦੇ ਨੇ, ਮੱਥਾ ਚੁੰਮਦੇ ਨੇ, ਕਹਿੰਦੇ ਜਦੋਂ ਪੈਰਾਂ ਵਾਲੇ ਪਾਸੇ ਆਏ ਤੇ ਸਤਿਗੁਰੂ ਜੀ ਸਿੰਘਾਂ ਦੇ ਚਰਨ ਵੀ ਚੁੰਮਦੇ ਨੇ। ਦੁਨੀਆ ਦੇ ਵਿੱਚ ਏਦਾਂ ਦਾ ਕੋਈ ਵੀ ਰਹਿਬਰ ਪੀਰ ਪੈਗੰਬਰ ਨਹੀਂ ਹੋਇਆ ਜਿਹੜਾ ਆਪਣੇ ਸਿੱਖਾਂ ਨੂੰ ਇੰਨਾ ਪ੍ਰੇਮ ਕਰਦਾ ਹੋਵੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ। ਸਤਿਗੁਰੂ ਜੀ ਹੁਣ ਅੱਠ ਪੋਹ ਦੀ ਸਵੇਰ ਹੁੰਦੀ ਹੈ, ਮੋਰਚਾਬੰਦੀ ਸਿੰਘਾਂ ਨੇ ਕੀਤੀ। ਇਧਰੋਂ ਜਿਹੜਾ ਵੈਰੀ ਦੀ ਫੌਜ ਹੈ ਉਹ ਬਹੁਤ ਜ਼ਿਆਦਾ ਚੜ੍ਹ ਕੇ ਆਈ। ਕਈ ਇਤਿਹਾਸਕਾਰਾਂ ਨੇ ਦਸ ਲੱਖ ਲਿਖਿਆ ਹੈ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਥਾ ਦੇ ਵਿੱਚ ਕਹਿੰਦੇ ਨੇ ਵੀ ਦਸ ਲੱਖ ਫੌਜ ਜਿਹੜੀ ਇਕੱਲੀ ਔਰੰਗਜ਼ੇਬ ਦੀ ਸੀ, ਹੋਰ ਜਿਹੜੀ ਫੌਜ ਮਿਲਾ ਕੇ ਘੱਟੋ ਤੋਂ ਘੱਟ ਬਾਈ ਲੱਖ ਫੌਜ ਜਿਹੜੀ ਚੜ੍ਹ ਕੇ ਆਈ। ਇੰਨੀ ਫੌਜ ਚੜ੍ਹ ਕੇ ਆਉਂਦੀ ਹੈ। ਹੁਣ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਸਿੰਘਾਂ ਨੇ ਮੋਰਚੇ ਸੰਭਾਲੇ, ਪਹਿਲਾਂ ਤੇ ਸਤਿਗੁਰੂ ਜੀ ਨੂੰ ਆਖਿਆ ਵੀ ਤੁਸੀਂ ਆਪਣੇ ਸਾਹਿਬਜ਼ਾਦਿਆਂ ਨੂੰ ਲੈ ਕੇ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਚਲੇ ਜਾਓ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਇਦਾਂ ਨਹੀਂ ਹੋ ਸਕਦਾ। ਹੁਣ ਜੰਗ ਜਿਹੜੀ ਹੈ ਸ਼ੁਰੂ ਹੋਈ ਹੈ। ਹੁਣ ਸਭ ਤੋਂ ਪਹਿਲਾਂ ਨਾਹਰ ਖਾਂ ਜਿਹੜਾ ਹੈ ਉਹ ਕੱਚੀ ਗੜ੍ਹੀ ਨੂੰ ਪੌੜੀ ਲਾ ਕੇ ਤਾਂਹ ਚੜ੍ਹਦਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਨਾਹਰ ਖਾਂ ਨੂੰ ਫਿਰ ਲਲਕਾਰਿਆ, ਤੀਰ ਮਾਰ ਕੇ ਉੱਥੇ ਮੁਕਾ ਦਿੱਤਾ। ਫਿਰ ਗੁਲਸ਼ੇਰ ਖਾਂ ਜਿਹੜਾ ਹੈ ਇਹ ਪੌੜੀ ਦੇ ਉੱਪਰ ਚੜ੍ਹਿਆ। ਸਤਿਗੁਰੂ ਜੀ ਨੇ ਗੁਰਜ ਮਾਰਿਆ ਇਹਦੇ ਸਿਰ ਦੇ ਵਿੱਚ, ਜਿਵੇਂ ਮਿੱਟੀ ਦਾ ਘੜਾ ਭੰਨੀਦਾ ਇਸ ਤਰ੍ਹਾਂ ਇਹਦਾ ਸਿਰ ਭੰਨ ਕੇ ਸੁੱਟ ਦਿੱਤਾ।
ਮਹਿਦੂਦ ਖਾਂ ਵੇਖ ਕੇ ਆਉਂਦਾ, ਪਰ ਉਹ ਵੇਖ ਕੇ ਪਿੱਛੇ ਮੁੜ ਗਿਆ। ਸਤਿਗੁਰੂ ਜੀ ਜ਼ਫਰਨਾਮੇ ਦੇ ਵਿੱਚ ਲਿਖਦੇ ਨੇ ਔਰੰਗਜ਼ੇਬ ਨੂੰ ਵੀ ਜੇ ਇਹ ਮਹਿਦੂਦ ਖਾਂ ਥੋੜਾ ਜਿਹਾ ਹੋਰ ਅੱਗੇ ਹੁੰਦਾ ਤੇ ਇੱਕ ਤੀਰ ਮੈਂ ਇਹਨੂੰ ਵੀ ਬਖਸ਼ਣਾ ਸੀ। ਹੁਣ ਪੰਜ ਪੰਜ ਸਿੰਘਾਂ ਦੇ ਜਥੇ ਜਿਹੜੇ ਨੇ ਉਹ ਚਮਕੌਰ ਦੀ ਕੱਚੀ ਗੜੀ ਦੇ ਵਿੱਚੋਂ ਬਾਹਰ ਜਾਂਦੇ ਨੇ ਤੇ ਬਾਹਰ ਜਾ ਅਲੀ ਜਾ ਅਲੀ ਦੀਆਂ ਆਵਾਜ਼ਾਂ ਆਉਂਦੀਆਂ ਨੇ। ਜਿਹੜੇ ਪਹਾੜੀ ਰਾਜੇ ਨੇ ਉਹ ਸ਼ਿਵ ਜੀ ਨੂੰ ਧਿਆ ਰਹੇ ਨੇ, ਉਹ ਦੇਵੀ ਦੇ ਗੁਣ ਗਾ ਰਹੇ ਨੇ, ਤੇ ਜਿਹੜੇ ਮੁਗਲ ਸੀ ਉਹ ਆਪਣੇ ਅੱਲਾ ਦੇ ਗੁਣ ਗਾਉਂਦੇ ਨੇ, ਜਾ ਅਲੀ ਦੇ, ਤੇ ਕਹਿੰਦੇ ਫੜ ਲਵੋ, ਮਾਰ ਦਵੋ, ਕੋਈ ਜਿਉਂਦਾ ਨਾ ਬਚ ਕੇ ਜਾਵੇ। ਹੁਣ ਪੰਜ ਪੰਜ ਸਿੰਘਾਂ ਦੇ ਜਥੇ ਜਦੋਂ ਨਿਕਲਦੇ ਨੇ ਤੇ ਇੱਕ ਇਦਾਂ ਟੁੱਟ ਕੇ ਪੈਂਦੇ ਨੇ ਵੈਰੀ ਦੀ ਫੌਜ ਦੇ ਉੱਤੇ। ਇਹ ਜਿਹੜਾ ਪੰਜ ਪੰਜ ਸਿੰਘਾਂ ਦਾ ਜਥਾ ਹੈ, ਇਹ ਕੱਲਾ ਕੱਲਾ ਸਿੰਘ ਜਿਹੜਾ ਮੁਗਲਾਂ ਦੀ ਫੌਜ ਤੇ ਸਵਾ ਸਵਾ ਲੱਖ ਦੇ ਭਾਰੂ ਪਿਆ। ਹੁਣ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਮੋਹਕਮ ਸਿੰਘ ਜੀ ਗਏ ਨੇ। ਭਾਈ ਮੋਹਕਮ ਸਿੰਘ ਜੀ ਮੈਦਾਨ ਦੇ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ। ਇਹਨਾਂ ਵੱਲ ਵੇਖ ਕੇ ਭਾਈ ਸਾਹਿਬ ਸਿੰਘ ਜੀ ਜਾਂਦੇ ਨੇ ਪੰਜਾਂ ਪਿਆਰਿਆਂ ਦੇ ਵਿੱਚੋਂ, ਨਾਲ ਹੀ ਭਾਈ ਹਿੰਮਤ ਸਿੰਘ ਜੀ ਗਏ। ਇਹ ਦੋਵੇਂ ਪਿਆਰੇ ਆਪਸ ਦੇ ਵਿੱਚ ਪਿੱਠਾਂ ਜੋੜ ਕੇ ਇਹਨਾਂ ਨੇ ਫਿਰ ਤਲਵਾਰ ਦੇ ਨਾਲ, ਨੇਜਿਆਂ ਦੇ ਨਾਲ ਬੜਾ ਲੰਮਾ ਸਮਾਂ ਇਹਨਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਲੜੇ। ਲੱਖਾਂ ਹੀ ਇਹਨਾਂ ਨੇ ਮੁਗਲ ਜਿਹੜੇ ਨੇ ਮਾਰੇ। ਔਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆਏ ਨੇ, ਗਲ ਦੇ ਵਿੱਚ ਪੱਲਾ ਪਾਇਆ, ਸਤਾਰਾਂ ਕੁ ਸਾਲ ਦੀ ਉਮਰ ਹੈ। ਆਖਿਆ, ਸਤਿਗੁਰੂ ਜੀ ਮੇਰੇ ਤੇ ਵੀ ਕਿਰਪਾ ਕਰੋ, ਮੈਂ ਵੀ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕਰਨਾ ਚਾਹੁੰਦਾ। ਸਤਿਗੁਰੂ ਜੀ ਬੜੇ ਖੁਸ਼ ਹੋਏ, ਆਖਿਆ, ਅਜੀਤ ਸਿੰਘਾ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਮੇਰੇ ਬਿਨਾਂ ਕਹਿਣ ਤੋਂ ਤੂੰ ਆਪ ਉੱਠ ਕੇ ਆਇਆ। ਸਤਿਗੁਰੂ ਜੀ ਘੁੱਟ ਕੇ ਗਲ ਦੇ ਨਾਲ ਲਾਉਂਦੇ ਨੇ, ਸੀਨੇ ਦੇ ਨਾਲ ਲਾਇਆ। ਅੰਤਲੀ ਵਾਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਸਤਿਗੁਰੂ ਜੀ ਨੂੰ ਮਸਤਕ ਟੇਕਿਆ, ਮੱਥਾ ਟੇਕਿਆ ਹੈ, ਫਤਿਹ ਗਜਾਈ ਤੇ ਮੈਦਾਨ ਦੇ ਵੱਲ ਨੂੰ ਤੁਰ ਪਏ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਤੋਂ ਥਾਪੜਾ ਲੈ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਮੈਦਾਨ ਦੇ ਵਿੱਚ ਉਤਰੇ, ਹਾਹਾਕਾਰ ਮਚ ਗਈ ਵੀ ਗੁਰੂ ਗੋਬਿੰਦ ਸਿੰਘ ਆ ਗਿਆ, ਇਹਨੂੰ ਫੜ ਲਵੋ, ਜੇ ਇਹਨੂੰ ਸ਼ਹੀਦ ਕਰ ਦਿੱਤਾ ਤੇ ਅਸੀਂ ਜੰਗ ਜਿਹੜੀ ਹੈ ਉਹ ਜਿੱਤ ਜਾਵਾਂਗੇ। ਸਤਿਗੁਰੂ ਜੀ ਦੇ ਨਾਲ ਚਿਹਰਾ ਜਿਹੜਾ ਹੈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਮਿਲਦਾ ਸੀ।
ਤੇ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਆਏ, ਇਹਨਾਂ ਨੇ ਆ ਕੇ ਐਦਾਂ ਹੱਲਾ ਬੋਲਿਆ। ਕਈ ਘੰਟੇ ਇਹਨਾਂ ਨੇ ਜੰਗ ਲੜੀ ਤੇ ਅੰਤਲੇ ਸਮੇਂ ਜਦੋਂ ਸਾਰੇ ਸ਼ਸਤਰ ਜਿਹੜੇ ਜਵਾਬ ਦੇ ਗਏ, ਟੁੱਟ ਗਏ, ਘੋੜੇ ਤੋਂ ਵੀ ਹੇਠਾਂ ਉਤਰ ਕੇ ਫਿਰ ਜਦੋਂ ਇਹ ਪੈਦਲ ਲੜਦੇ ਨੇ, ਅੰਤ ਨੂੰ ਜਦੋਂ ਵੈਰੀਆਂ ਨੇ ਇਹਨਾਂ ਨੂੰ ਘੇਰਾ ਪਾ ਕੇ ਸ਼ਹੀਦ ਕੀਤਾ। ਇਤਿਹਾਸਕਾਰ ਲਿਖਦੇ ਨੇ ਪੰਜ ਸੌ ਤੋਂ ਵੱਧ ਜਿਹੜਾ ਫੱਟ ਹੈ ਉਹ ਬਾਬਾ ਅਜੀਤ ਸਿੰਘ ਜੀ ਦੇ ਵੱਜਾ ਹੈ। ਦੁਨੀਆ ਦੇ ਇਤਿਹਾਸ ਦੇ ਵਿੱਚ ਕੋਈ ਵੀ ਇਦਾਂ ਦਾ ਇਤਿਹਾਸ ਨਹੀਂ ਹੋਵੇਗਾ ਕਿ ਕਿਸੇ ਸੂਰਮੇ ਦੇ ਪੰਜ ਸੌ ਤੋਂ ਵੱਧ ਕੋਈ ਫੱਟ ਜਿਹੜਾ ਵੱਜਾ ਹੋਵੇ, ਕਿਸੇ ਸੂਰਮੇ ਨੇ ਖਾਧਾ ਹੋਵੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਪ੍ਰਾਪਤ ਕਰਦੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਗੜ੍ਹੀ ਦੇ ਉੱਪਰ ਖੜ ਕੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਬਾਬਾ ਅਜੀਤ ਸਿੰਘ ਜੀ, ਸਤਿਗੁਰੂ ਜੀ ਨੇ ਬਹੁਤ ਉੱਚੀ ਜੈਕਾਰਾ ਛੱਡਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਰਮੇਸ਼ਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ। ਐਦਾਂ ਵੇਖ ਕੇ ਹੁਣ ਬਾਬਾ ਜੁਝਾਰ ਸਿੰਘ ਜੀ ਆਏ, ਆਖਿਆ ਸਤਿਗੁਰੂ ਕਾਣੀ ਵੰਡ ਕੀਤੀ ਸਾਡੇ ਨਾਲ। ਗੁਰੂ ਸਾਹਿਬ ਜੀ ਕਹਿੰਦੇ ਕੀ ਹੋਇਆ? ਆਖਿਆ ਸਤਿਗੁਰੂ ਜੀ ਤੁਸੀਂ ਸਾਡੇ ਵਿੱਚ ਫਰਕ ਸਮਝਿਆ, ਪੌਣੇ ਕੁ ਪੰਦਰਾਂ ਸਾਲ ਦੀ ਉਮਰ ਹੈ ਬਾਬਾ ਜੁਝਾਰ ਸਿੰਘ ਜੀ ਦੀ। ਸਤਿਗੁਰੂ ਜੀ ਸਾਨੂੰ ਜੇ ਤੁਸੀਂ ਬਸਤਰ ਦਵਾਉਂਦੇ ਸੀ ਉਹ ਵੀ ਇੱਕੋ ਜਿਹੇ, ਸ਼ਸਤਰ ਦਵਾਉਂਦੇ ਉਹ ਵੀ ਇੱਕੋ ਜਿਹੇ, ਕੋਈ ਖਾਣ ਵਾਲੀ ਵਸਤੂ ਦੇਣੀ ਉਹ ਵੀ ਇੱਕੋ ਜਿਹੀ, ਤੇ ਹੁਣ ਸ਼ਹੀਦ ਹੋਣ ਦੀ ਵਾਰੀ ਆਈ ਤੇ ਵੱਡੇ ਭਰਾ ਨੂੰ ਪਹਿਲਾਂ ਭੇਜ ਦਿੱਤਾ ਤੇ ਸਾਡੇ ਨਾਲ ਤੁਸੀਂ ਕਾਣੀ ਵੰਡ ਕੀਤੀ ਹੈ, ਕਿਰਪਾ ਕਰੋ ਮੇਰੇ ਤੇ ਵੀ, ਮੈਂ ਵੀ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕਰਨਾ ਚਾਹੁੰਦਾ। ਸਤਿਗੁਰੂ ਜੀ ਨੇ ਗਲ ਦੇ ਨਾਲ ਲਾਇਆ, ਅਸ਼ੀਰਵਾਦ ਦਿੱਤਾ। ਸਤਿਗੁਰੂ ਜੀ ਨੂੰ ਮੱਥਾ ਟੇਕਿਆ ਬਾਬਾ ਜੁਝਾਰ ਸਿੰਘ ਜੀ ਨੇ। ਇਹ ਵੀ ਜੰਗ ਦੇ ਮੈਦਾਨ ਦੇ ਵਿੱਚ ਗਏ ਨੇ। ਇਹਨਾਂ ਨੇ ਵੀ ਜਿਸ ਵੇਲੇ ਮੈਦਾਨ ਦੇ ਵਿੱਚ ਗਏ ਤੇ ਮੁਗਲਾਂ ਦੇ ਆਹੂ ਲਾਏ, ਤੇ ਇਹ ਬਾਬਾ ਜੁਝਾਰ ਸਿੰਘ ਜੀ ਵੀ ਕਾਫੀ ਲੰਮਾ ਸਮਾਂ ਇਹਨਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਜੰਗ ਲੜੀ ਤੇ ਅੰਤ ਨੂੰ ਇਹਨਾਂ ਨੂੰ ਵੀ ਘੇਰਾ ਪਾ ਕੇ ਸ਼ਹੀਦ ਕਰ ਦਿੱਤਾ। ਜਿਸ ਵੇਲੇ ਸਤਿਗੁਰੂ ਜੀ ਵੇਖਿਆ ਸਾਹਿਬਜ਼ਾਦੇ ਨੂੰ ਸ਼ਹੀਦ ਹੁੰਦਿਆਂ, ਫਿਰ ਸਤਿਗੁਰੂ ਜੀ ਉੱਚੀ ਗੜ੍ਹੀ ਦੇ ਉੱਪਰ ਖੜ ਕੇ ਜ਼ੋਰ ਦੀ ਜੈਕਾਰਾ ਛੱਡਦੇ ਨੇ। ਹੁਣ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਕੀਮਤੀ ਜਾਨ ਤੋਂ ਪਿਆਰੇ ਜਿਹੜੇ ਸਿੰਘ ਸੀ ਉਹ ਵੀ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਏ। ਇੱਧਰ ਇਹ ਅੱਠ ਪੋਹ ਦਾ ਸਾਰਾ ਜਿਹੜਾ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜਾ ਇਤਿਹਾਸ ਵਾਪਰਿਆ।
ਦੂਜੇ ਪਾਸੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੁੰਮਾ ਮਾਸ਼ਕੀ ਦੇ ਘਰ ਦੇ ਵਿੱਚ, ਉਹਦੀ ਝੌਂਪੜੀ ਦੇ ਵਿੱਚ ਰਹਿੰਦੇ ਨੇ। ਉੱਥੇ ਬੀਬੀ ਲక్ష్ਮੀ ਬ੍ਰਾਹਮਣੀ ਨੇ ਭੋਜਨ ਪ੍ਰਸ਼ਾਦਾ ਛਕਾਇਆ, ਸਾਹਿਬਜ਼ਾਦਿਆਂ ਦੀ ਮਾਤਾ ਜੀ ਦੀ ਸੇਵਾ ਕੀਤੀ, ਮੁੱਠੀ ਚਾਪੀ ਕੀਤੀ। ਸੋ ਭਾਈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਿੰਘਾਂ ਨੂੰ ਸਵਾ ਸਵਾ ਲੱਖ ਦੇ ਨਾਲ ਲੜਾਇਆ ਤੇ ਸਤਿਗੁਰੂ ਜੀ ਨੇ ਆਖਿਆ, ਇਨ ਪੁੱਤਰਨ ਕੀ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੋਆ ਜੀਵਤ ਕਈ ਹਜ਼ਾਰ। ਸਾਡੇ ਕਰਕੇ ਸਤਿਗੁਰੂ ਜੀ ਨੇ ਆਪਣੇ ਚਾਰੇ ਸਾਹਿਬਜ਼ਾਦੇ ਜਿਹੜੇ ਨੇ ਕੁਰਬਾਨ ਕਰ ਦਿੱਤੇ। ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁਲਾ ਚੁੱਕੇ ਹਾਂ। ਅਸੀਂ ਉਹਨਾਂ ਦੀ ਕੁਰਬਾਨੀ ਨੂੰ ਵਿਸਾਰ ਕੇ ਅੱਖੋਂ ਪਰੋਖੇ ਕਰ ਦਿੱਤਾ। ਅਸੀਂ ਗੁਰੂ ਤੋਂ, ਗੁਰੂ ਦੇ ਅੰਮ੍ਰਿਤ ਤੋਂ, ਗੁਰੂ ਦੇ ਸਿਧਾਂਤ ਤੋਂ ਬਹੁਤ ਦੂਰ ਹੋ ਚੁੱਕੇ ਹਾਂ। ਇਹ ਜਿਹੜੀ ਕੱਚੀ ਗੜ੍ਹੀ ਸੀ, ਇਹ ਉੱਨੀ ਸੌ ਸੱਠ ਤੱਕ ਉਸੇ ਤਰ੍ਹਾਂ ਹੀ ਮੌਜੂਦ ਸੀ। ਜਿਹੜੀ ਗੜ੍ਹੀ ਨੂੰ ਔਰੰਗਜ਼ੇਬ ਨਹੀਂ ਢਾਹ ਸਕਿਆ, ਜਿਹੜੀ ਗੜ੍ਹੀ ਨੂੰ ਅੰਗਰੇਜ਼ ਨਹੀਂ ਢਾਹ ਸਕੇ, ਉਹ ਗੜ੍ਹੀ ਨੂੰ ਸਾਡੇ ਕਾਰ ਸੇਵਾ ਵਾਲੇ ਬਾਬਿਆਂ ਨੇ ਸੇਵਾ ਦੇ ਨਾਮ ਤੇ ਉੱਨੀ ਸੌ ਸੱਠ ਦੇ ਵਿੱਚ ਉਹ ਜਿਹੜੀ ਕੱਚੀ ਗੜ੍ਹੀ ਸੀ ਢਹਿ ਢੇਰੀ ਕਰ ਦਿੱਤੀ। ਉਹ ਜਿਹੜੀ ਗੜ੍ਹੀ ਸੀ ਉਹ ਖਤਮ ਕਰ ਦਿੱਤੀ ਤੇ ਵੱਡੇ ਵੱਡੇ ਮਹਿਲ ਆਲੀਸ਼ਾਨ ਗੁਰੂ ਘਰ ਜਿਹੜੇ ਉਸਾਰ ਦਿੱਤੇ। ਬੜੀ ਚੰਗੀ ਗੱਲ ਹੈ, ਗੁਰੂ ਘਰ ਉਸਾਰਨੇ ਚਾਹੀਦੇ ਨੇ, ਪਰ ਜਿਹੜੀਆਂ ਪੁਰਾਤਨ ਇਤਿਹਾਸਿਕ ਇਮਾਰਤਾਂ ਨੇ ਉਹਨਾਂ ਨੂੰ ਨਹੀਂ ਢਾਉਣਾ ਚਾਹੀਦਾ। ਸਾਨੂੰ ਇਸ ਪਾਸੇ ਵੀ ਧਿਆਨ ਦੇਣ ਦੀ ਲੋੜ ਹੈ ਕਿ ਕਿਵੇਂ ਸੇਵਾ ਦੇ ਨਾਂ ਤੇ ਸੰਗਤਾਂ ਦੇ ਹੀ ਮਾਇਆ ਦੇ ਨਾਲ ਜਿਹੜੀਆਂ ਗੁਰੂ ਘਰ ਦੇ ਵਿੱਚ ਗੁਰੂ ਕਾਲ ਤੋਂ ਨਿਸ਼ਾਨੀਆਂ ਸੀ ਉਹਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਸੰਗਤਾਂ ਨੂੰ ਬੇਨਤੀ ਹੈ ਵੀ ਜਦੋਂ ਮਾਇਆ ਦਿੰਦੇ ਹੋ ਤੇ ਇਸ ਪਾਸੇ ਵੀ ਧਿਆਨ ਦਿਆ ਕਰੋ। ਸੋ ਭਾਈ ਇਹ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਇਹਨਾਂ ਦਿਹਾੜਿਆਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਬੈਠੋ, ਪਰਿਵਾਰ ਦੇ ਨਾਲ ਬੈਠੋ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਪੰਦਰਾਂ ਵੀਹ ਮਿੰਟ ਸਿਮਰਨ ਕਰੋ, ਘੱਟੋ ਘੱਟ ਇੱਕ ਜਪਜੀ ਸਾਹਿਬ ਦੇ ਪਾਠ ਦੀ ਹਾਜ਼ਰੀ ਲਵਾਵੋ, ਜਿਨ੍ਹਾਂ ਨੇ ਸਾਡੇ ਵਾਸਤੇ ਕਿੰਨੀ ਕੁਰਬਾਨੀ ਕੀਤੀ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਰਾ ਸਰਬੰਸ ਜਿਹੜਾ ਹੈ ਉਹ ਆਪਣਾ ਨਿਛਾਵਰ ਕਰ ਦਿੱਤਾ। ਸੋ ਭਾਈ ਚਮਕੌਰ ਦੀ ਗੜ੍ਹੀ ਦੇ ਸਮੂਹ ਸ਼ਹੀਦਾਂ ਨੂੰ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਇਤਨੀਆਂ ਕੁ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਸਾਹਿਬ ਤੇ ਸੰਗਤਾਂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ।